ਸਿਮਰਨਜੀਤ ਸਿੰਘ ਸਾਹਿਬ ਆ ਜੀ। ਵਧੀਆ ਲੱਗਦਾ ਜੀ। ਹੁਣ ਅਸੀਂ ਸ਼ਾਮ ਨੂੰ ਫ੍ਰੀ ਹੋ ਕੇ ਸਾਰੇ ਜਣੇ ਇੱਥੇ ਆ ਕੇ ਗੇਮ ਲਾਉਂਦੇ ਆ ਤੇ ਫ੍ਰੀ ਮਹਿਸੂਸ ਕਰਦੇ ਆ।
ਕਿੰਨੇ?
ਵੀ 18 ਤੋਂ 20 ਨੌਜਵਾਨ ਆਉਂਦੇ ਰੋਜ਼ ਆ ਕੇ ਇੱਥੇ ਗੇਮ ਲਾਉਂਦੇ ਆ। ਕੁਝ ਵਪਾਰੀ ਨੇ, ਕੁਝ ਸਰਕਾਰੀ ਜੋਬ ਕਰਦੇ ਨੇ, ਕੁਝ ਬੱਚੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਸ਼ਾਮ ਨੂੰ ਫਿਰ ਇੱਥੇ ਦੋ ਤਿੰਨ ਗੇਮਾਂ ਲਾਉਂਦੇ ਆ। ਤੇ ਇਹ ਮੇਨ ਸਾਡਾ ਮਕਸਦ ਇਹੀ ਹੈ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਸਟ੍ਰੈਸ ਫ੍ਰੀ ਮਹਿਸੂਸ ਕਰਦੇ ਆ ਸਾਰੇ। ਆਪਾਂ ਜ਼ੋਰ ਲਾਉਂਦੇ ਆ, ਜ਼ੋਰ ਲਾ ਕੇ ਤੇ ਜਦੋਂ ਬੱਚਿਆਂ ਸਾਰਿਆਂ 'ਚ ਆਪਾਂ ਖੇਡਦੇ ਆ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਆਪਣੇ ਆਪ ਨੂੰ ਫਿਟ ਮਹਿਸੂਸ ਕਰਦੇ ਆ। ਇਹ ਸਾਰੇ ਬਹੁਤ ਮਜ਼ਾ ਆਉਂਦਾ ਕਿ ਇਹਨਾਂ ਜਿਨ੍ਹਾਂ 'ਚ ਯੂਥ ਵਿੱਚ ਜ਼ੋਰ ਆ, ਜਿੰਨਾ ਇਹਨਾਂ ਨੂੰ ਐਨਰਜੀ, ਇਹਨਾਂ ਨਾਲ ਖੇਡ ਕੇ ਮਜ਼ਾ ਵੀ ਆਉਂਦਾ ਵਾ। ਤੇ ਸੋ ਮੈਂ ਬੇਨਤੀ ਵੀ ਕਰੂੰਗਾ ਕਿ ਸਾਰੇ ਆਪਾਂ ਰਲ ਮਿਲ ਕੇ ਕੋਈ ਨਾ ਕੋਈ ਐਕਟੀਵਿਟੀ ਆਪਣੀ ਜ਼ਰੂਰ ਕਰਨੀ ਚਾਹੀਦੀ ਹੈ, ਜਿਹਦੇ ਨਾਲ ਕਿ ਸਾਡੇ ਸਾਰਿਆਂ ਨੂੰ ਜਿਹੜੀ ਬਿਮਾਰੀਆਂ ਤੋਂ ਆਪਾਂ ਦੂਰ ਰਹਿ ਸਕੀਏ ਤੇ ਆਪਣੇ ਆਪ ਨੂੰ ਤੰਦਰੁਸਤ। ਮੌਕਾ ਮਿਲਦਾ, ਕਿਤੇ ਪਾਰਕ 'ਚ ਮਿਲਦਾ, ਕਿਤੇ ਛੋਟੀ ਗਰਾਊਂਡ 'ਚ, ਆਪਣੇ ਘਰ 'ਚ ਮਿਲਦਾ, ਲੋਕਾਂ ਨੂੰ ਸਾਰਿਆਂ ਨੂੰ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਨੀ ਚਾਹੀਦੀ, ਜਿਹਦੇ ਨਾਲ ਸਾਰੇ ਹੀ ਫਿਟ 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 ਰਹਿਣ। ਸ਼ਾਮ ਨੂੰ ਤਕਰੀਬਨ ਰੋਜ਼ ਗੇਮ ਲੱਗਦੀ ਹੈ ਤੇ ਅਸੀਂ ਇੱਕ ਹੋਰ ਗਰਾਊਂਡ ਤਿਆਰ ਕਰ ਰਹੇ ਹਾਂ, ਜਿੱਥੇ ਆਪਾਂ ਥੋੜ੍ਹੀ ਗਰਾਊਂਡ ਇਸ ਤੋਂ ਵੱਡੀ ਆ, ਜਿੱਥੇ ਆਪਾਂ ਫੁੱਟਬਾਲ ਵੀ ਖੇਡਣ ਦਾ ਕਰ ਰਹੇ ਹਾਂ ਤੇ ਸਾਰੀਆਂ ਗੇਮਾਂ ਉੱਥੇ ਲੋਕਾਂ ਨੂੰ ਜੋੜ ਰਹੇ ਹਾਂ ਕਿ ਸਾਰੇ ਤੁਸੀਂ ਆ ਵੇਖੋ ਕਿੰਨਾ ਮਜ਼ਾ ਆ ਰਿਹਾ ਕਿ ਉਹ ਸਾਰੇ ਹੀ ਯੂਥ ਵਿੱਚ ਗੇਮ ਲਾ ਰਹੇ ਆ ਤੇ ਵਧੀਆ ਮਹਿਸੂਸ ਹੁੰਦਾ ਬੱਚਿਆਂ 'ਚ ਖੇਡ ਕੇ ਜੀ। ਬਿਲਕੁਲ ਠੀਕ ਗੱਲ ਹੈ ਜੀ, ਕਿਤੇ ਨਾ ਕਿਤੇ ਅਸਰ ਪੈਂਦਾ ਵਾ। ਜਦੋਂ ਗੇਮ ਖੇਡਾਂਗੇ, ਫਿਟਨੈਸ ਮਹਿਸੂਸ ਹੋਊਗੀ, ਨੀਂਦ ਵੀ ਚੰਗੀ ਆਊਗੀ, ਟਾਈਮ ਨਾਲ ਸੌਣਗੇ ਵੀ ਤੇ ਬੱਚੇ ਫਿਰ ਸਟੱਡੀ ਵੀ ਚੰਗੀ ਕਰ ਸਕਦੇ ਆ ਤੇ ਨਸ਼ਿਆਂ ਤੋਂ ਦੂਰ ਰਹਿ ਸਕਦੇ ਆ ਤੇ ਆਪਣੀ ਲਾਈਫ ਨੂੰ ਈਜ਼ੀ ਤੇ ਚੰਗਾ ਬਣਾ ਸਕਦੇ ਨੇ ਸਾਰੇ ਜੀ।
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਜਿਹੜਾ ਯੁੱਗ ਇਹ ਚੱਲ ਰਿਹਾ ਵਾ, ਇਹ ਯੁੱਗ ਨਸ਼ਿਆਂ ਦਾ ਔਰ ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਦੇ ਨਾਲ ਤਬਾਹੀ ਹੋ ਰਹੀ ਹੈ ਟੋਟਲ ਬੱਚਿਆਂ ਦੀ। ਔਰ ਮੈਂ ਕਈ ਜਗ੍ਹਾ ਦੇਖਦਾ ਕਿ ਬੱਚੇ, ਨਿੱਕੇ ਨਿੱਕੇ ਬੱਚੇ ਫੋਨ ਤੋਂ ਬਗੈਰ ਨਹੀਂ ਰਹਿੰਦੇ ਹੈਗੇ। ਔਰ ਕਈਆਂ ਜਗ੍ਹਾ ਤੇ ਨਸ਼ੇ 'ਚ ਸਾਡੀ ਕਿੰਨੀ ਪੀੜ੍ਹੀ ਜਿਹੜੀ ਹੈ ਤਬਾਹੀ ਹੋ ਗਈ ਹੈ। ਇਹ ਇੱਕ ਐਸੀ ਚੀਜ਼ ਹੈ, ਮੈਂ ਇੱਥੇ ਕਈ ਵਾਰੀ ਆਇਆ ਵਾਂ ਔਰ ਅੱਜ ਤੇ ਚਲੋ 20 ਬੱਚੇ ਤੇ ਖੇਲ ਰਹੇ ਨੇ, ਪਰ 20 ਤੋਂ ਵੀ ਜ਼ਿਆਦਾ ਬੱਚੇ ਹੁੰਦੇ ਆ ਇੱਥੇ ਔਰ ਰੈਗੂਲਰ ਖੇਲਦੇ ਨੇ। ਔਰ ਜਦੋਂ ਖੇਲਦੇ ਇਹਨਾਂ ਦੇ ਚਿਹਰੇ ਵੇਖਣ ਵਾਲੇ ਹੁੰਦੇ ਆ ਉਸ ਵੇਲੇ। ਖੇਲ ਕੇ ਥੱਕਦੇ ਨੇ, ਥੱਕ ਕੇ ਪਰ ਫੇਸ ਤੇ ਇਹਨਾਂ ਦੇ ਬੜੀ ਐਕਸਾਈਟਮੈਂਟ ਹੁੰਦੀ ਹੈ ਬਹੁਤ ਜ਼ਿਆਦਾ। ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਸਿਮਰਨ ਜੀ ਦਾ, ਆਪਣੀ ਜਗ੍ਹਾ ਉਹਨਾਂ ਨੇ ਪ੍ਰੋਵਾਈਡ ਕੀਤੀ ਦੀ ਹੈ ਔਰ ਅੱਛਾ ਸਾਰਾ ਸਮਾਨ ਲੈ ਕੇ ਰੱਖਿਆ ਦਾ ਵਾ। ਔਰ ਬੱਚਿਆਂ ਦੀ ਆਪ ਹੀ ਬੜੀ ਕਿਉਰਿਓਸਿਟੀ ਹੁੰਦੀ ਹੈ ਵੀ ਸ਼ਾਮੀਂ ਅਸੀਂ ਫਟਾਫਟ ਗਰਾਊਂਡ 'ਚ ਜਾਈਏ, ਜਾ ਕੇ ਮੈਚ ਲਾਈਏ ਜਾ ਕੇ। ਔਰ ਟੀਮ 'ਚ ਵੀ ਉਹ ਚਾਹੁੰਦੇ ਨੇ ਵੀ ਅਸੀਂ ਮਤਲਬ ਪਾਰਟਿਸਿਪੇਟ ਕਰੀਏ ਹਰ ਤਰੀਕੇ ਨਾਲ। ਸੋ ਮੈਂ ਸਮਝਦਾ ਵੀ ਅੱਜ ਦੇ ਯੁੱਗ 'ਚ this is the best platform, ਇੱਕ ਵਧੀਆ ਹੈਗਾ ਵਾ ਬੱਚਿਆਂ ਦੇ ਮਨ ਨੂੰ ਡਾਇਵਰਟ ਕਰਨ ਦਾ। ਟੂਵਰਡ, ਕਈ ਵਾਰੀ ਹੁਣ ਅਸੀਂ ਤੇ ਬਜ਼ੁਰਗ ਹੋਣ ਡਏ ਆਂ ਡੇ ਬਾਈ ਡੇ, 60 'ਚ ਪਹੁੰਚ ਗਏ ਆਂ ਅਸੀਂ, ਬਟ ਚੰਗਾ ਲੱਗਦਾ। ਯਾਦ ਆ ਜਾਂਦਾ, ਬਿਲਕੁਲ, ਬਿਲਕੁਲ ਯਾਦ ਆ ਜਾਂਦਾ। ਪਰ ਮੈਂ ਮਹਿਸੂਸ ਕਰਦਾ ਵੀ ਇਹ ਸਿਮਰਨ 'ਚ ਕਈ ਚੀਜ਼ਾਂ ਦੀ ਮੈਂ ਖਾਸੀਅਤ ਵੇਖੀ ਹੈ। ਇਹ ਜਿਹਨੂੰ ਕਹਿੰਦੇ ਆ ਨਾ, ਪੱਲਾ ਉਜਾੜ ਕੇ ਮੇਲਾ ਵੇਖਦਾ, ਆਪਣੇ ਲਹੂ ਦਾ ਸਵਾਦ ਵੇਖਦਾ। ਇਹ ਦੇਖੋ, ਇੰਨੀ ਵੱਡੀ ਜ਼ਮੀਨ ਦੇ ਦੇਣੀ ਬੱਚਿਆਂ ਨੂੰ ਖੇਡਣ ਵਾਸਤੇ, ਸਾਰਾ ਸਮਾਨ ਦੇਣਾ, ਉਹ ਕੋਈ ਕੰਟਰੀਬਿਊਸ਼ਨ ਕੋਈ ਨਹੀਂ ਲੈਣੀ ਕਿਸੇ ਕੋਲੋਂ। ਇਹ ਬੜੀ ਵੱਡੀ ਗੱਲ ਹੈਗੀ ਹੈ। ਇਹ ਰੇਅਰੈਸਟ ਆਫ ਰੇਅਰੈਸਟ, ਬੜੇ ਇੱਥੇ ਲੀਡਰ ਬਾਹਾਂ ਮਾਰਦੇ ਨੇ, ਇਹ ਉਹ, ਕੋਈ ਕੁਛ ਕਰਦਾ, ਕੁਛ ਕਰਦਾ, ਪਰ ਪੋਜ਼ਿਟਿਵ ਤੇ ਪ੍ਰੈਕਟੀਕਲ ਚੀਜ਼ ਇਹ ਹੈ ਜੋ ਇਹਨੇ ਕਰਕੇ ਦਿਖਾਈ ਹੈ ਸਿਮਰਨ ਸਿੰਘ ਨੇ।